ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਹੁੰਚੇ ਹਾਂ ਜ਼ਿਲ੍ਹਾ Ferozepur, ਪਿੰਡ ਹਬੀਬਕੇ ਵਾਲਾ, ਜਿੱਥੇ ਪਾਣੀ ਦੀ ਸਥਿਤੀ ਬਹੁਤ ਜ਼ਿਆਦਾ ਨਾਜ਼ੁਕ ਮੰਨੀ ਜਾ ਰਹੀ ਹੈ ਜੀ। ਛੱਤੀ ਘੰਟਿਆਂ ਤੋਂ ਜਿਹੜਾ ਪਾਣੀ ਹੈ ਬਹੁਤ ਹੀ ਜ਼ਿਆਦਾ ਸਪੀਡ ਨਾਲ ਵਧਿਆ ਜਾ ਰਿਹਾ ਹੈ। ਪਰ ਅਸੀਂ ਵਾਰੇ ਜਾਂਦੇ ਹਾਂ ਇਹਨਾਂ ਸੰਗਤਾਂ ਦੇ, ਜਿਨ੍ਹਾਂ ਨੇ ਆਪਣੀ ਮਿਹਨਤ ਦੇ ਨਾਲ ਤਿੰਨ ਦਿਨ ਹੋ ਗਿਆ, ਦਿਨ ਨਹੀਂ ਵੇਖਿਆ, ਰਾਤ ਨਹੀਂ ਵੇਖਿਆ, ਲਗਾਤਾਰ ਇੱਥੇ ਸੇਵਾ ਕਰਨ ਆ ਰਹੀ ਹੈ ਸੰਗਤ। ਤੇ ਗੁਰੂ ਰਾਮਦਾਸ ਪਾਤਸ਼ਾਹ ਦੇ ਖੁੱਲ੍ਹੇ ਪ੍ਰਸ਼ਾਦੇ ਦਾ ਲੰਗਰ ਹੈ, ਚਾਹ ਦਾ ਲੰਗਰ ਹੈ, ਪਾਣੀ ਦਾ ਲੰਗਰ ਹੈ। ਸੰਗਤਾਂ ਆਉਂਦੀਆਂ ਨੇ, ਸੇਵਾ ਕਰਦੀਆਂ ਨੇ, ਪ੍ਰਸ਼ਾਦਾ ਪਾਣੀ ਛਕਦੀਆਂ ਨੇ। ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਵਾਂ, ਜਿਹੜੇ ਵੀ ਮੇਰੀ ਵੀਡੀਓ ਨੂੰ ਵੇਖ ਰਹੇ ਨੇ, ਆਓ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰੀਏ, ਸੱਚੇ ਪਾਤਸ਼ਾਹ ਇਸ ਹੜ੍ਹਾਂ ਦੀ ਬਿਪਤਾ ਤੋਂ ਆਪ ਹੀ ਬਚਾਓ ਪੰਜਾਬ ਨੂੰ। ਪੰਜਾਬ ਜਿਸ ਨੂੰ ਸੋਨੇ ਦੀ ਚਿੜੀ ਕਿਹਾ ਜਾ ਰਿਹਾ ਹੈ, ਪਰਮਾਤਮਾ ਇਹ ਹਮੇਸ਼ਾ ਸੋਨੇ ਦੀ ਹੀ ਚਿੜੀ ਰਵੇ, ਕੋਈ ਚਾਹ ਕੇ ਵੀ ਜਿਹੜਾ ਹੈ ਇਸ ਨੂੰ ਢਾਹ ਨਾ ਲਾ ਸਕੇ। ਸੋ ਇੰਨੀ ਗੱਲ ਕਹਿੰਦੇ ਹੋਏ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ Ferozepur, ਪਿੰਡ ਹਬੀਬਕੇ ਵਾਲਾ, ਜਿੱਥੇ ਪਾਣੀ ਦੀ ਸਥਿਤੀ ਬਹੁਤ ਜ਼ਿਆਦਾ ਨਾਜ਼ੁਕ ਸੀ ਤੇ ਲੱਗਦਾ ਸੀ ਜਿਵੇਂ ਕੁਝ ਹੀ ਪਲਾਂ ਦੇ ਵਿੱਚ ਪਾਣੀ ਸਾਰਾ Ferozepur ਨੂੰ ਜਲਥਲ ਕਰ ਦੇਗਾ। ਪਰ Ferozepur ਦੇ ਜਵਾਨਾਂ ਦੇ ਸਦਕੇ ਜਾਈਏ, ਜਿਨ੍ਹਾਂ ਨੇ ਆਪਣੀ ਮਿਹਨਤ ਸਦਕਾ ਪਾਣੀ ਨੂੰ ਬੰਨ੍ਹ ਮਾਰ ਲਿਆ ਹੈ। ਅੱਜ ਇਹ ਵੀਰ ਦੋ ਦਿਨ ਤੋਂ ਲਗਾਤਾਰ ਮਿਹਨਤ ਕਰ ਰਹੇ ਨੇ, ਸਵੇਰੇ ਸ਼ਾਮ ਭੁੱਖਣ ਭਾਣੇ ਇੱਥੇ ਨੇ। ਉੱਥੇ ਹੀ ਗੁਰੂ ਸਾਹਿਬ ਦੀ ਬੜੀ ਕਿਰਪਾ ਹੈ, ਪ੍ਰਸ਼ਾਦਾ ਪੱਕ ਕੇ ਇੱਥੇ ਆ ਰਿਹਾ ਹੈ ਤੇ ਮਹਾਰਾਜ ਦੀ ਕਿਰਪਾ ਸਦਕਾ ਜਿਹੜਾ ਇਹ ਵੀਰ ਹੈ।
ਨਹੀਂ, ਹੁਣ ਨਹੀਂ ਸ਼ਾਇਦ ਟੁੱਟਦਾ ਪੱਕਾ।
ਵਾਹਿਗੁਰੂ।